Darpan T V ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਸਿਮਰਨ ਮੱਟੂ ਤੇ ਸਾਹਿਬ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੁਝ ਹੀ ਪਲ ਜੋ ਹਨ ਰੱਖੜੀ ਦੇ ਦਿਨ ਨੂੰ ਸ਼ੁਰੂ ਹੋਣ ਦੇ ਵਿੱਚ ਰਹਿ ਗਏ ਹਨ ਅਤੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਅਸੀਂ ਖੜੇ ਹਾਂ ਗੋਲਡਨ ਕਲੋਥ ਮਾਰਕੀਟ, ਜਿੱਥੇ ਕਿ ਪਕੀਜ਼ਾ ਨਾਮ ਦੀ ਦੁਕਾਨ ਹੈ। ਉੱਥੇ ਹਰ ਤਰ੍ਹਾਂ ਦੀਆਂ ਤੁਹਾਨੂੰ ਰੱਖੜੀਆਂ ਜੋ ਨਜ਼ਰ ਆ ਜਾਣਗੀਆਂ। ਸੋ ਅਸੀਂ ਆਪਣੇ ਕੈਮਰਾਮੈਨ ਸਾਹਿਬ ਸਿੰਘ ਨੂੰ ਕਵਾਂਗੇ ਕਿ ਸਾਡੇ ਕੈਮਰੇ ਦੇ ਮਾਧਿਅਮ ਦੇ ਨਾਲ ਦਿਖਾਉਣ ਕਿ ਕਿਸ ਤਰ੍ਹਾਂ ਦੀ ਰੱਖੜੀ ਜੋ ਹੈ ਇਹਨਾਂ ਦੁਕਾਨਾਂ ਦੇ ਉੱਤੇ ਉਪਲਬਧ ਹੈ ਤੇ ਕਾਫੀ ਭੀੜ ਨਜ਼ਰ ਆ ਰਹੀ ਹੈ ਜਾਂ ਫਿਰ ਕਾਫੀ ਵੱਖਰੀਆਂ ਚੀਜ਼ਾਂ ਜੋ ਇਸ ਦੁਕਾਨ ਦੇ ਉੱਤੇ ਜੋ ਲੋਕਾਂ ਨੂੰ ਖਰੀਦਣ ਨੂੰ ਮਿਲ ਰਹੀਆਂ ਹਨ। ਕਰਦੇ ਇੱਥੋਂ ਦੇ ਖਰੀਦਦਾਰ ਜੋ ਕਿ ਭੈਣਾਂ ਆਪਣੇ ਭਰਾਵਾਂ ਵਾਸਤੇ ਰੱਖੜੀ ਖਰੀਦ ਰਹੀਆਂ ਹਨ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਤੁਸੀਂ ਅੱਜ ਬੜੇ ਚਾਅ ਦੇ ਨਾਲ ਰੱਖੜੀਆਂ ਜੋ ਲੈ ਰਹੇ ਹੋ ਤੇ ਤੁਹਾਨੂੰ ਕਿੰਨਾ ਕੁ ਵਧੀਆ ਲੱਗਦਾ ਹੈ ਰੱਖੜੀ ਦਾ ਜੋ ਤਿਉਹਾਰ ਹੈ?
ਹਾਂਜੀ ਹਾਂਜੀ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਚਾਅ ਹੀ ਬੜਾ ਹੁੰਦਾ ਤੇ।
ਤੇ ਕਿੰਨੇ ਸਾਲ ਹੋ ਗਏ ਨੇ ਇੱਥੋਂ ਤੁਸੀਂ ਰੱਖੜੀਆਂ ਜੋ ਖੁਦ ਖਰੀਦਦੇ ਹੋ, ਬ੍ਰਦਰ ਵਾਸਤੇ ਲੈ ਕੇ ਜਾਂਦੇ ਹੋ?
ਮੈਨੂੰ ਹੋ ਗਏ ਵਿਆਹ ਤੋਂ ਬਾਅਦ ਹੋ ਗਏ ਦਸ ਸਾਲ ਹੋ ਗਏ।
ਦਸ ਸਾਲ ਹੋ ਗਏ ਨੇ।
ਹਾਂਜੀ।
ਤੇ ਕੀ ਤਿਉਹਾਰ ਦੀ ਜੋ ਮਹੱਤਤਾ ਹੈ ਉਹ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਦੱਸ ਸਕਦੇ ਹੋ ਕਿ ਇਸ ਤਿਉਹਾਰ ਦਾ ਕੀ ਮਤਲਬ ਹੈ?
ਹਾਂਜੀ। ਹੂੰ ਮਤਲਬ ਭਰਾ ਰਕਸ਼ਾ ਕਰਦਾ ਭੈਣ ਦੀ, ਸਭ ਤੋਂ ਵਧੀਆ ਇਹੀ ਚੀਜ਼ ਹੁੰਦੀ ਹੈ।
ਹੁਣ ਅਸੀਂ ਗੱਲ ਕਰਦੇ ਹਾਂ ਇੱਕ ਹੋਰ ਜੋ ਗ੍ਰਾਹਕ ਰੱਖੜੀਆਂ ਲੈਣ ਵਾਸਤੇ ਆਇਆ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕੀ ਮੈਮ ਤੁਹਾਡਾ ਨਾਮ ਆਪਣਾ?
ਸੁਖਪ੍ਰੀਤ ਕੌਰ।
ਤੁਸੀਂ ਰੱਖੜੀਆਂ ਲੈਣ ਵਾਸਤੇ ਆਏ ਹੋ, ਬੱਚਿਆਂ ਵਾਸਤੇ ਛੋਟੀਆਂ ਛੋਟੀਆਂ ਰੱਖੜੀਆਂ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗ ਰਹੀਆਂ ਨੇ?
ਵਧੀਆ ਲੱਗਦੀਆਂ ਪਈਆਂ, ਟਰੈਂਡ ਚੱਲਦਾ ਪਿਆ ਇਹਨਾਂ ਚੀਜ਼ਾਂ ਦਾ ਹੀ ਅੱਜ।
ਅੱਛਾ, ਰੱਖੜੀ ਦਾ ਪਵਿੱਤਰ ਤਿਉਹਾਰ ਹੈ, ਉਸ ਉਸ ਤਿਉਹਾਰ ਦੀ ਮਹੱਤਤਾ ਸਾਨੂੰ ਤੁਸੀਂ ਦੱਸ ਸਕਦੇ ਹੋ?
ਭੈਣ ਭਰਾ ਦਾ ਪਿਆਰ ਜਿਹੜਾ ਵਾ ਉਹ ਹੁੰਦਾ ਕਿ ਭੈਣਾਂ ਆਪਣੇ ਭਰਾਵਾਂ ਨਾਲ ਪਿਆਰ ਕਿੰਨਾ ਕਰਦੀਆਂ ਨੇ। ਇਹ ਇੱਕ ਧਾਗਾ ਨਹੀਂ ਹੈ, ਇੱਕ ਮਤਲਬ ਭੈਣ ਤੇ ਭਰਾ ਦਾ ਜਿਹੜਾ ਪਿਆਰ ਹੈ। ਰੱਖੜੀ ਭਾਵੇਂ ਤੁਸੀਂ ਇੱਕ ਧਾਗਾ ਵੀ ਲੈ ਜਾਓ ਨਾ ਭਰਾ ਮਤਲਬ ਭਰਾ ਨੂੰ, ਉਹ ਵੀ ਐਕਸੈਪਟ ਹੋ ਜਾਣਾ ਵਾ। ਇਹ ਹੈ।
ਬਹੁਤ ਹੀ ਸੋਹਣੇ ਲਫ਼ਜ਼ਾਂ ਦੇ ਵਿੱਚ ਮੈਮ ਨੇ ਸਾਨੂੰ ਜਵਾਬ ਦਿੱਤਾ ਹੈ ਕਿ ਰੱਖੜੀ ਦਾ ਜੋ ਤਿਉਹਾਰ ਹੈ ਉਸ ਨੂੰ ਸਿਰਫ ਇੱਕ ਧਾਗਾ ਨਾ ਮੰਨਿਆ ਜਾਵੇ, ਇੱਕ ਧਾਗੇ ਦੇ ਰੂਪ ਦੇ ਵਿੱਚ ਇੱਕ ਪਵਿੱਤਰਤਾ ਹੈ ਜੋ ਭੈਣ ਅਤੇ ਭਰਾ ਦੇ ਰਿਸ਼ਤੇ ਨੂੰ ਦਰਸਾਉਂਦੀ ਹੈ। ਗੱਲ ਕਰਦੇ ਹਾਂ ਇੱਥੋਂ ਦੇ ਦੁਕਾਨ ਦੇ ਜੋ ਓਨਰ ਨੇ ਉਹਨਾਂ ਦੇ ਨਾਲ, ਜੋ ਪਕੀਜ਼ਾ ਕਾਰਨਰ ਦੇ ਜੋ ਮਾਲਕ ਨੇ ਉਹਨਾਂ ਦੇ ਨਾਲ, ਤੇ ਉਹਨਾਂ ਕੋਲ ਪੁੱਛਦੇ ਹਾਂ ਕਿ ਰੱਖੜੀ ਦਾ ਤਿਉਹਾਰ ਤੁਹਾਡੇ ਵਾਸਤੇ ਕਿਸ ਤਰ੍ਹਾਂ ਦਾ ਹੈ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕਿਸ ਤਰ੍ਹਾਂ ਦਾ ਮਾਹੌਲ ਰਿਹਾ ਅੱਜ ਰੱਖੜੀ ਦੇ ਨਾਲ?
ਪਹਿਲੇ ਤਾਂ ਸਾਰੀਆਂ ਸੰਗਤਾਂ ਨੂੰ ਸਤਿ ਸ਼੍ਰੀ ਅਕਾਲ ਤੇ ਨਾਲ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੰਟਰਵਿਊ ਕਰਨ ਆਏ ਹੋ ਆਪਣਾ ਕੀਮਤੀ ਸਮਾਂ ਕੱਢ ਕੇ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਇਹ ਤਿਉਹਾਰ ਜਿਹੜਾ ਨਾ, ਇਹਦੀ ਪਵਿੱਤਰਤਾ ਬਹੁਤ ਜ਼ਿਆਦਾ, ਕਿਉਂਕਿ ਇਹ ਤਿਉਹਾਰ ਭੈਣ ਤੇ ਭਰਾਵਾਂ ਦਾ ਜੋ ਕਿ ਅਟੁੱਟ ਰਿਸ਼ਤਾ। ਭੈਣ ਜਿੱਥੇ ਵੀ ਬੈਠੀ ਹੋਵੇ, ਭਾਵੇਂ ਦੇਸ਼ ਭਾਵੇਂ ਵਿਦੇਸ਼, ਉਹ ਸਾਲ ਇਸ ਵਾਲੇ ਦਿਨ ਜਦੋਂ ਆਉਂਦਾ ਤੇ ਭੈਣ ਨੂੰ ਬੜਾ ਚਾਅ ਹੁੰਦਾ ਆਪਣੇ ਭਰਾ ਨੂੰ ਮਿਲਣ ਦਾ, ਭਰਾ ਨਾਲ ਭਰਾ ਦੇ ਘਰ ਜਾ ਕੇ ਉਹਨੂੰ ਰੱਖੜੀ ਬੰਨ੍ਹਣ ਦਾ ਬੜਾ ਚਾਅ ਹੁੰਦਾ। ਤੇ ਇਹ ਤਿਉਹਾਰ ਜਿਹੜਾ ਚਾਵਾਂ ਦਾ ਤਿਉਹਾਰ ਹੈ, ਹਰ ਭੈਣ ਨੂੰ ਆਪਣੇ ਭਰਾ ਦੀ ਇਸ ਵੇਲੇ ਬਹੁਤ ਯਾਦ ਆਉਂਦੀ।
ਜਿਸ ਤਰ੍ਹਾਂ ਵੇਖਿਆ ਗਿਆ ਹੈ ਕਿ ਇੱਕ ਧਾਗਾ ਹੁੰਦਾ ਹੈ, ਧਾਗੇ ਦੀ ਪਵਿੱਤਰਤਾ ਆ, ਤੇ ਕਈ ਵਾਰ ਕਈ ਲੋਕ ਇਸ ਪਵਿੱਤਰਤਾ ਨੂੰ ਬੜੇ ਸੀਰੀਅਸ ਨਹੀਂ ਲੈਂਦੇ, ਉਹਨਾਂ ਲੋਕਾਂ ਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਪਰ ਇਹ ਹੈ ਕਿ ਫਿਰ ਉਹ ਮਤਲਬ ਇਨਸਾਨ ਹੀ ਨਹੀਂ ਹੈ ਜੋ ਆਪਣੀ ਭੈਣ ਦੀ ਕਦਰ ਨਹੀਂ ਜਾਣਦਾ, ਉਹ ਭੈਣ ਦਾ ਪਿਆਰ ਨਹੀਂ ਜਾਣਦਾ। ਮਾਂ ਤੋਂ ਬਾਅਦ ਇੱਕ ਭੈਣ ਹੀ ਐਸਾ ਰਿਸ਼ਤਾ ਜਿਹੜਾ ਭਰਾ ਲਈ ਸਭ ਤੋਂ ਅਹਿਮੀਅਤ ਵਾਲਾ ਹੁੰਦਾ ਮੇਰੇ ਖਿਆਲ ਨਾਲ।
ਜਿਸ ਤਰ੍ਹਾਂ ਵੈਰਾਈਟੀ ਦੀ ਗੱਲ ਕਰੀਏ ਤੇ ਤੁਹਾਡੀ ਦੁਕਾਨ ਦੇ ਉੱਤੇ ਪੂਰੇ ਅੰਮ੍ਰਿਤਸਰ ਦੀ ਵੈਰਾਈਟੀ ਨਾਲੋਂ ਕੁਝ ਅਲੱਗ ਹੈ। ਇਹ ਤੁਸੀਂ ਤੁਹਾਡੇ ਦਿਮਾਗ ਦੇ ਵਿੱਚ ਇਹ ਸੋਚ ਕਿਸ ਤਰ੍ਹਾਂ ਆਈ ਕਿ ਤੁਸੀਂ ਕੁਝ ਅਲੱਗ ਰੱਖਣਾ ਹੈ?
ਪਹਿਲੇ ਤਾਂ ਸਾਨੂੰ ਗਾਹਕ ਹੀ ਪ੍ਰੇਰਿਤ ਕਰਦੇ ਨੇ ਕਿ ਕੁਛ ਵੱਖਰਾ ਲਿਆਓ, ਕੁਛ ਵੱਖਰਾ ਲਿਆਓ। ਫਿਰ ਇਹ ਤਿਉਹਾਰ ਇਹੋ ਜਿਹਾ ਜਿਹੜਾ ਭੈਣ ਚਾਅ ਨਾਲ ਖਰੀਦਦੀ ਹੈ, ਫਿਰ ਅਸੀਂ ਕੁਛ ਵੱਖਰਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਤੇ ਵਰਾਇਟੀ ਜਿਹੜੀ ਹੈ ਤਕਰੀਬਨ ਰੱਖੜੀ ਇਕੱਠੀ ਕਰਦੇ ਹਾਂ ਤਕਰੀਬਨ ਤਿੰਨ ਚਾਰ ਮਹੀਨੇ ਲੱਗ ਜਾਂਦੇ ਆ। ਦੇਖਣ ਨੂੰ ਤਾਂ ਇੱਕ ਰੱਖੜੀ ਛੋਟਾ ਜਿਹਾ ਤਿਉਹਾਰ ਲੱਗਦਾ, ਪਰ ਨਹੀਂ, ਇਹ ਬਹੁਤ ਵੱਡਾ ਤਿਉਹਾਰ ਆ। ਪੂਰਾ ਸਾਲ ਰੱਖੜੀਆਂ ਬਣਦੀਆਂ ਨੇ ਅਤੇ ਅਸੀਂ ਖਰੀਦਣ ਵੇਲੇ ਵੀ ਇਹਨੂੰ ਮਤਲਬ ਤਕਰੀਬਨ ਤਿੰਨ ਤੋਂ ਚਾਰ ਮਹੀਨੇ 'ਚ ਅਸੀਂ ਖਰੀਦਦੇ ਹਾਂ। ਫਿਰ ਪੈਕਿੰਗ ਹੁੰਦੀ ਹੈ, ਫਿਰ ਰੇਟ ਲੱਗਦੇ ਨੇ ਕਿ ਤਾਂ ਕਿ ਕਸਟਮਰ ਨੂੰ ਜਾਂ ਭੈਣਾਂ ਨੂੰ ਸਹੂਲਤ ਰਹੇ।
ਕਿੰਨੇ ਦਿਨਾਂ ਤੋਂ ਜੋ ਲੋਕ ਨੇ ਤੁਹਾਡੀ ਦੁਕਾਨ ਤੋਂ ਰੱਖੜੀ ਖਰੀਦਣਾ ਸ਼ੁਰੂ ਕਰ ਦਿੰਦੇ ਨੇ?
ਤਕਰੀਬਨ ਚਾਰ ਕੁ ਮਹੀਨੇ ਪਹਿਲੇ ਰੱਖੜੀ ਤੋਂ, ਜਿਨ੍ਹਾਂ ਨੇ ਬਾਹਰ ਜਾਣਾ ਹੁੰਦਾ, ਕਈ ਭੈਣਾਂ ਨੇ ਬਾਹਰ ਜਾਣਾ, ਉਹ ਫਿਰ ਰੱਖੜੀ ਲੈ ਕੇ ਹੀ ਜਾਂਦੀਆਂ ਨੇ ਕਿ ਮੈਂ ਭਰਾ ਕੋਲ ਚੱਲੀ ਹਾਂ ਅਤੇ ਉਹਨੂੰ ਰੱਖੜੀ ਬੰਨਾਂਗੀ। ਕਈ ਬਾਹਰ ਰਹਿੰਦੇ ਕਿੰਨਾ ਪੋਸਟ ਕਰਨੀ ਹੁੰਦੀ ਹੈ, ਉਹ ਵੀ ਪਹਿਲੇ ਲੈ ਜਾਂਦੇ ਨੇ। ਤਕਰੀਬਨ ਚਾਰ ਕੁ ਮਹੀਨੇ ਤੋਂ ਇਹ ਸਿਲਸਿਲਾ ਸ਼ੁਰੂ ਹੋ ਜਾਂਦਾ ਰੱਖੜੀ ਦਾ।
ਕਰੇਜ਼ ਦੀ ਗੱਲ ਕਰੀਏ ਤੇ ਲੋਕਾਂ ਦੇ ਵਿੱਚ, ਖਾਸ ਕਰ ਭੈਣਾਂ ਦੇ ਵਿੱਚ ਕਿੰਨਾ ਕੁ ਕਰੇਜ਼ ਹੈ ਰੱਖੜੀ ਖਰੀਦਣ ਦਾ?
ਭੈਣ ਦੇ ਤੁਸੀਂ ਸ਼ਕਲਾਂ ਦੇਖੋ, ਉਹਨਾਂ ਦੇ ਖੁਸ਼ੀ ਮੁੱਕਦੀ ਨਹੀਂ ਹੈ। ਉਹਨਾਂ ਨੂੰ ਇੰਨਾ ਚਾਅ ਚੜ੍ਹਿਆ ਹੁੰਦਾ ਕਿ ਮੈਂ ਭਰਾ ਲਈ ਰੱਖੜੀ ਖਰੀਦਣੀ ਆ, ਉਹ ਖੁਸ਼ੀ ਨਾਲ ਪੈਸੇ ਵੀ ਦੇ ਜਾਂਦੀਆਂ ਜਿੰਨੇ ਮੰਗੋ, ਕੋਈ ਨਾ ਹੀ ਨਹੀਂ ਕਰਦੀਆਂ ਵਿਚਾਰੀਆਂ।
ਕੋਈ ਚੰਗਾ ਸੰਦੇਸ਼ ਜੋ ਅੰਮ੍ਰਿਤਸਰ ਦੇ ਵਾਸੀਆਂ ਨੂੰ ਤੁਸੀਂ ਆਪਣੇ ਵੱਲੋਂ ਦੇਣਾ ਚਾਹੋਗੇ?
ਸਭ ਤੋਂ ਪਹਿਲੇ ਤੇ ਇਹ ਤਿਉਹਾਰ ਨੂੰ ਪਿਆਰ ਨਾਲ ਮਨਾਓ। ਭੈਣ ਜਿਹੜੀ ਤੁਹਾਡੇ ਘਰ ਆ ਰਹੀ ਹੈ ਉਹਦੀ ਕਦਰ ਕਰੋ, ਉਹ ਬੜੇ ਚਾਵਾਂ ਨਾਲ ਆਉਂਦੀ ਹੈ, ਉਹਨੂੰ ਪੂਰੇ ਸਤਿਕਾਰ ਨਾਲ ਰੱਖੜੀ ਬਣਵਾਓ। ਦੂਸਰਾ ਸਭ ਤੋਂ ਵੱਡੀ ਮੇਰੀ ਬੇਨਤੀ ਸਾਰਿਆਂ ਨੂੰ ਕਿ ਸ਼ਹਿਰ ਨੂੰ ਸਾਫ਼ ਸੁਥਰਾ ਰੱਖੋ, ਮਦਦ ਕਰੋ ਸਰਕਾਰ ਦੀ, ਪ੍ਰਸ਼ਾਸਨ ਦੀ, ਅਤੇ ਸ਼ਹਿਰ ਨੂੰ ਸਾਫ਼ ਰੱਖੋ, ਕਿਉਂਕਿ ਤੁਹਾਡਾ ਹੀ ਸ਼ਹਿਰ ਹੈ, ਤੁਸੀਂ ਸਾਫ਼ ਰੱਖੋਗੇ ਤਾਂ ਸ਼ਹਿਰ ਸੋਹਣਾ ਲੱਗੇਗਾ।
ਨਸ਼ੇ ਦੀ ਗੱਲ ਕਰੀਏ ਤੇ ਅੰਮ੍ਰਿਤਸਰ ਦੇ ਵਿੱਚੋਂ ਜਿਸ ਤਰ੍ਹਾਂ ਮੌਕੇ ਦੀ ਸਰਕਾਰ ਹੈ ਨਸ਼ਾ ਖਤਮ ਕਰ ਰਹੀ ਹੈ, ਤੇ ਕਈ ਵਾਰ ਕੀ ਹੋ ਰਿਹਾ ਹੈ ਕਿ ਨਸ਼ੇ ਨੂੰ ਕਰਕੇ ਕਈਆਂ ਭੈਣਾਂ ਦੇ ਜੋ ਵੀਰ ਨੇ ਉਹ ਇਸ ਟਾਈਮ ਦੁਨੀਆ ਛੱਡ ਚੁੱਕੇ ਨੇ। ਨਸ਼ੇ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਸ਼ਾ ਕਈ ਪਰਿਵਾਰ ਖਾ ਗਿਆ ਅਤੇ ਮੁਸਲਸਲ ਖਾ ਰਿਹਾ, ਅਜੇ ਬੰਦ ਤੇ ਨਹੀਂ ਹੋਇਆ, ਪਰ ਸਰਕਾਰ ਉਪਰਾਲਾ ਅੱਛਾ ਕਰ ਰਹੀ ਹੈ। ਅਗਰ ਸਰਕਾਰ ਇਹ 'ਚ ਕਾਮਯਾਬ ਹੁੰਦੀ ਹੈ ਤੇ ਲੋਕਾਂ ਨੂੰ ਸਰਕਾਰ ਦਾ ਸਹਿਯੋਗ ਦੇਣਾ ਚਾਹੀਦਾ ਤਾਂ ਕਿ ਨਸ਼ੇ 'ਤੇ ਕੱਸ ਪਾਈ ਜਾ ਸਕੇ। ਮੇਰੇ ਖਿਆਲ ਨਾਲ ਐਜੂਕੇਸ਼ਨ ਦੀ ਜ਼ਰੂਰਤ ਹੈ, ਬੱਚੇ ਸਾਡੇ ਸਿਆਣੇ ਨੇ, ਬਾਕੀ ਸਮਝ ਸਕਦੇ ਨੇ।
ਬਹੁਤ ਹੀ ਚੰਗਾ ਸੰਦੇਸ਼ ਜੋ ਦਰਪਣ ਟੀਵੀ ਦੇ ਚੈਨਲ ਦੇ ਮਾਧਿਅਮ ਰਾਹੀਂ ਸਰਦਾਰ ਹਰਵਿੰਦਰ ਸਿੰਘ ਗੁੱਲੂ ਜੀ ਨੇ ਦਿੱਤਾ ਹੈ, ਤਾਂ ਕਿ ਜੋ ਭੈਣਾਂ ਅਤੇ ਭਰਾ ਦਾ ਰਿਸ਼ਤਾ ਜੋ ਪਵਿੱਤਰਤਾ ਹੈ, ਭਰਾ ਦਾ ਫਰਜ਼ ਬਣਦਾ ਹੈ ਕਿ ਆਪਣੀ ਭੈਣ ਨੂੰ ਬਹੁਤ ਹੀ ਪਿਆਰ ਦੇ ਨਾਲ ਇਸ ਸਮੇਂ ਦੇ ਉੱਤੇ, ਇਸ ਤਿਉਹਾਰ ਦੇ ਮੌਕੇ ਦੇ ਉੱਤੇ ਘਰ ਬੁਲਾਵੇ ਅਤੇ ਖੁਸ਼ੀ-ਖੁਸ਼ੀ ਉਸ ਭੈਣ ਨੂੰ ਤੋਰੇ। ਪੱਤਰਕਾਰ ਸਾਹਿਬ ਸਿੰਘ ਦੇ ਨਾਲ ਸਿਮਰਨ ਨੱਟੂ ਦੀ ਵਿਸ਼ੇਸ਼ ਰਿਪੋਰਟ।